ਲੁਧਿਆਣਾ ਰੈਲਵੈ ਪੁਲਿਸ ਦੀ ਸੀਆਏਏ 1 ਟੀਮ ਨੇ 15 ਕਿਲੋ ਦੀ ਅਫੀਮ ਫੜੀ ਹੈ ਜੀਆਰਪੀ ਦੇ ਏਆਈਜੀ ਪਟਿਆਲਾ ਰੇਂਜ ਅਮਰਪ੍ਰੀਤ ਸਿੰਘ ਘੁੰਮਣ ਨੇ ਲੁਧਿਆਣਾ ਵਿੱਚ ਪੱਤਰਕਾਰ ਵਾਰਤਾ ਕਰਕੇ ਦੱਸਿਆ ਹੈ ਕਿ આરોપી ਚਾਰਖਣ ਤੋਂ ਫਗਵਾੜੇ ਲਜਾ ਅਫੀਮ ਵੇਚਦਾ ਸੀ આરોપી ਨੇ ਚਾਰਖਣ ਤੋਂ 1 ਲੱਖ ਰੁਪਏ ਦੇ ਵਿੱਚ ਅਫੀਮ ਖਰੀਦੀ ਸੀ ਅਤੇ ਫਗਵਾੜਾ ਵਿਖੇ 1.5 ਲੱਖ ਰੁਪਏ ਦੇ ਵਿੱਚ ਡਿਲੀਵਰੀ ਕਰਨ ਆਇਆ ਸੀ ਰਿਸਪੈਕਟਡ ਸੀਐਮ ਪੰਜਾਬ ਡੀਜੀਪੀ ਪੰਜਾਬ ਤੇ ਡੀਜੀਪੀ ਜੀਆਰਪੀ ਸ਼੍ਰੀਮਤੀ शशि प्रभात वेदी ਦੇ ਦਿਸ਼ਾ ਨਿਰਦੇਸ਼ ਅਨੁਸਾਰ ਡਰੱਗਜ਼ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਦੌਰਾਨ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ ਲੁਧਿਆਣਾ ਸਟੇਸ਼ਨ ਤੇ ਇੰਸਪੈਕਟਰ ਪ੍ਰਵਿੰਦਰ ਸਿੰਘ ਵੱਲੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਸਾਹਿਬ ਇਨਵੈਸਟੀਗੇਸ਼ਨ ਜਿਸ ਦੌਰਾਨ ਇੱਕ ਬੰਦਾ ਲੱਡਵਾਲ ਸਾਈਡ ਤੋਂ ਜਾ ਰਿਹਾ ਸੀ ਤੇ ਪੁਲਿਸ ਟੀਮ ਨੂੰ ਦੇਖ ਕੇ ਉਹ ਵਾਪਸ ਭੱਜਣ ਲੱਗਾ ਜਿਸ ਨੂੰ ਸ਼ੱਕ ਦੀ ਬਿਨਾ ਤੇ ਕਾਬੂ ਕੀਤਾ ਗਿਆ ਤੇ ਚੈਕਿੰਗ ਦੌਰਾਨ ਉਸ ਕੋਲੋਂ ਬੈਗ ਵਿੱਚੋਂ 15 ਕਿਲੋ ਆਫੀਨ ਫੜੀ ਗਈ ਹੈ। ਇਹ ਜਾ ਰਿਹਾ ਸੀ ਜੀ। ਇਹ ਬਾਈਕਲ ਨਹੀਂ ਇਹ ਪਲੇਟਫਾਰਮ ਤੇ ਜਾ ਰਿਹਾ ਸੀ ਜੀ। ਹਾਂਜੀ ਤੇ ਪੁਲਿਸ ਸਟੇਸ਼ਨ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਿਆ ਸੀ। ਸਰ ਇਹ ਲੈ ਕੇ ਕਿੱਥੇ ਆਇਆ ਸੀ ਲੈ ਕੇ ਕਿੱਥੇ ਜਾਂਦਾ ਸੀ? ਇਹ ਆਇਆ ਸੀ ਝਾਰਖੰਡ ਤੋਂ। ਹਜੇ ਤੱਕ ਜੋ ਪਤਾ ਲੱਗਿਆ ਤੇ ਫਗਵਾੜੇ ਜਾਣਾ ਸੀ ਜੀ ਅੰਦਰ। ਹਾਂਜੀ ਸਰ ਇਹ ਕਿੰਨੀ ਵਾਰੀ ਲੈ ਕੇ ਆਇਆ ਸੀ ਜੀ ਇਹ ਫਸਟ ਟਾਈਮ ਜੀ ਹੈ। ਨਹੀਂ ਇਹ ਪਹਿਲਾਂ ਕਾਫੀ ਘੇੜੇ ਲਾ ਚੁੱਕਿਆ ਹੈ। ਹਜੇ ਪ੍ਰੀ ਲਿਬਿਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੈ। ਤੇ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਇੱਥੇ ਇਹਨਾਂ ਨੇ ਕਿਹਨੂੰ ਸਪਲਾਈ ਕੀਤੀ ਸੀ ਫੰਗਵਾੜੇ ਕਰਨੇ ਸੀ ਕਿਸੇ ਨੂੰ ਤੇ ਉਹ ਫਿਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਉਹ ਫਿਰ ਬਾਅਦ ਦੱਸਾਂਗੇ ਵੀ ਸਰ ਕਿੰਨੇ ਕਿਲੋ ਥੀਮ ਕਿੰਨੇ ਪ੍ਰਤੀ ਕਿਲੋ ਲੈ ਕੇ ਆਂਦਾ ਸੀ ਤੇ ਕਿਹੜੇ ਭਾਅ ਨਾਲ ਗੋਹੇ ਵੇਚਣੇ ਸੀ ਇਹ 15 ਕਿਲੋ ਫੀਮ ਲੈ ਕੇ ਆਇਆ ਸੀ ਜੀ ਤੇ ਪਰ ਕੇਜੀ ਕਰੀਬ 1.5 ਲੱਖ ਰੁਪਏ ਤੇ ਵੇਚਣੀ ਸੀ ਇਹਨੇ ਤੇ ਲੈ ਕੇ 1 ਲੱਖ ਰੁਪਏ ਤੇ ਆਇਆ ਸੀ ਜੀ ਪੜਿਆ ਲਿਖਿਆ ਕਿ ਨਾ ਜੀ ਇਹ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਬਾਹਰ ਕਰ ਬਾਰੀਓ ਪਾਸ ਹਾਂਜੀ ਤੁਹਾਡੇ ਕੋਲ ਕੋਈ ਮੁਕਦਮਾ ਹੈ ਇੱਥੇ ਮਕਦਮੇ ਪਹਿਲੇ ਕਰ ਰਹੇ ਜੀ ਇਸ ਵਾਰ ਜੀ ਚਲੋ ਥੈਂਕ ਯੂ ਸਰ ਥੈਂਕ ਯੂ ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ